ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ laces ਵਾਲੇ ਕਾਟਨ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਜਿਹੜੀ ਕਿ ਆਪਾਂ ਆਫਰ ਦੇ ਉੱਪਰ ਲਗਾ ਦਿੱਤੇ ਨੇ। ਇਹ ਵਾਲੇ ਹੋਣਗੇ ਜਿਹੜੇ ਬੀਬਾ ਕਾਟਨ ਦਾ ਆਲ ਓਵਰ ਸੂਟ ਹੋਏਗਾ, ਜੋ ਕਿ ਲੇਸਸ ਲਗਾ ਕੇ ਡੈਕੋਰੇਟ ਕੀਤਾ ਗਿਆ, ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ। ਇਹ ਵਾਲਾ ਜਿਹੜਾ ਸੂਟ ਹੋਏਗਾ ਮਸਲੀਨ ਕਾਟਨ ਦੇ ਉੱਪਰ ਹੋਏਗਾ, ਡਿਜ਼ਾਈਨਰ ਪੀਸ ਹੋਏਗਾ, ਲੇਸਸ ਔਰ ਪਲੱਸ ਥ੍ਰੈਡ ਵਰਕ ਦੇ ਨਾਲ ਇਹਨੂੰ ਆਪਾਂ ਡਿਜ਼ਾਈਨ ਕੀਤਾ ਹੈਗਾ ਆ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਮਸਲੀਨ ਦਾ ਆਲ ਓਵਰ ਜਿਹੜਾ ਕਾਟਨ ਦਾ ਸੂਟ ਹੋਏਗਾ, ਨਿੱਕੀ ਬੂਟੀ ਦੇ ਸੂਟ ਰਹਿਣ ਵਾਲੇ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਨੈਕ ਦੇ ਉੱਪਰ ਹੈਗਾ ਜਿਹੜਾ ਪੋਟਲੀ ਬਟਨ ਲਗਾ ਕੇ ਇਹਨੂੰ ਰੈਡੀ ਕੀਤਾ ਗਿਆ ਹੈ, ਜਸਟ ਤੁਸੀਂ ਇਸ ਨੂੰ ਸਟਿਚ ਕਰਨਾ ਆ। ਔਰ ਇਹ ਵਾਲਾ ਜਿਹੜਾ ਫੈਬਰਿਕ ਵੀ ਹੈਗਾ, ਤੁਸੀਂ ਵਿਦਆਊਟ ਲਾਈਨਿੰਗ ਵੀ ਇਸ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਗੀਜ਼ਾ ਕਾਟਨ ਦਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਇਹਨਾਂ ਦੇ ਉੱਪਰ ਹੈਗੀਆਂ ਜਿਹੜੀਆਂ ਆਪਾਂ ਮਲਟੀ ਲੇਸਸ ਲਗਾ ਕੇ ਡੈਕੋਰੇਟ ਕੀਤਾ ਗਿਆ ਤੇ ਨਾਲ ਮਸਲੀਨ ਦਾ ਟਾਈ ਐਂਡ ਡਾਈ ਦੁਪੱਟਾ ਹੋਏਗਾ। ਦੁਪੱਟੇ ਨੂੰ ਵੀ ਲੇਸਸ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਉਹ ਡੈਕੋਰੇਟ ਕੀਤਾ ਗਿਆ ਹੈਗਾ। ਪ੍ਰਾਈਸ ਜਿਹੜਾ ਰਹੇਗਾ ਸਿਰਫ 2150 ਰੁਪਏ ਰਹੇਗਾ, ਫ੍ਰੀ ਸ਼ਿਪਿੰਗ ਦੇ ਨਾਲ ਰਹੇਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਮਸਲੀਨ ਕਾਟਨ ਦੇ ਉੱਪਰ ਹੋਣਗੇ ਔਰ ਕਾਟਨ ਦੁਪੱਟੇ ਦੇ ਨਾਲ ਹੋਣਗੇ, ਹੈਂਡ ਪੇਂਟ ਰਹਿਣ ਵਾਲੇ ਆ, ਪਲੱਸ ਲੇਸਸ ਲਗਾਈਆਂ ਗਈਆਂ ਹੈਗੀਆਂ। ਪ੍ਰਾਈਸ ਹੋਏਗਾ ਸਿਰਫ 1950 ਰੁਪਏ ਦੇ ਵਿੱਚ। ਇਹ ਵਾਲੇ ਜਿਹੜੇ ਸੂਟ ਹੋਣਗੇ ਰਾਮਟੈਕਸ ਬ੍ਰਾਂਡ ਦੀ ਜਿਹੜੀ ਹੈਗੀ ਆ ਉਹ ਸ਼ਰਟ ਔਰ ਬਾਟਮ ਰਹਿਣ ਵਾਲੀ ਹੈਗੀ ਆ ਔਰ ਬਾਟਮ ਦੇ ਉੱਪਰ ਥ੍ਰੈਡ ਵਰਕ ਹੋਏਗਾ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਸ਼ਰਟ ਦੇ ਉੱਪਰ ਲੇਸਸ ਲਗਾ ਕੇ ਡੈਕੋਰੇਟ ਕੀਤਾ ਗਿਆ ਹੈਗਾ ਤੇ ਨਾਲ ਜਿਹੜਾ ਹੈਗਾ ਆ ਉਹ ਚਿਨੌਨ ਦਾ ਦੁਪੱਟਾ ਹੋਏਗਾ, ਦੁਪੱਟੇ ਨੂੰ ਵੀ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਇਹ ਵਾਲੇ ਸੂਟ ਹੋਣਗੇ, ਇਹ ਵੀ ਐਸਕੇ ਬ੍ਰਾਂਡ ਦੇ ਜਿਹੜੇ ਰਹਿਣ ਵਾਲੇ ਸੂਟ ਹੋਣਗੇ, ਇਹਨਾਂ ਦੇ ਨਾਲ ਡਿਜ਼ਾਈਨਰ ਦੁਪੱਟੇ ਮਿਲ ਜਾਣਗੇ। ਔਰ ਇਹ ਜਿਹੜੇ ਸੂਟ ਹੋਣਗੇ ਇਹ ਵੀ ਕਾਟਨ ਦੇ ਉੱਪਰ ਹੋਣਗੇ, ਲੇਸਸ ਲਗਾਈਆਂ ਗਈਆਂ ਹੈਗੀਆਂ ਤੇ ਨਾਲ ਡਿਜੀਟਲ ਪ੍ਰਿੰਟ ਦੇ ਖੁੱਲ੍ਹੇ ਡੁੱਲੇ ਦੁਪੱਟੇ ਮਿਲ ਜਾਣਗੇ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦਾ ਜਿਹੜਾ ਆਲ ਓਵਰ ਸੂਟ ਹੋਏਗਾ ਤੇ ਨਾਲ ਚਿਨੌਨ ਦਾ ਦੁਪੱਟਾ ਹੋਏਗਾ, ਬਾਟਮ ਵਰਕ ਹੋਏਗਾ, ਹੈਂਡ ਵਰਕ ਦੇ ਪੀਸ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਪੈਨਲ ਬਣੇ ਹੋਏ ਸ਼ਰਟ ਦੇ ਉੱਪਰ ਪਲੱਸ ਬਾਟਮ ਦੇ ਉੱਪਰ ਪਲੱਸ ਬਾਜੂ ਦੇ ਉੱਪਰ ਹੋਏਗਾ ਜਿਹੜਾ ਪ੍ਰੋਪਰ ਹੈਂਡ ਵਰਕ ਹੈਗਾ, same as a reference pic ਕੇ ਸੂਟ ਰਹਿਣ ਵਾਲੇ ਹੈਗੇ ਆ। ਇਹ ਵਾਲੇ ਸੂਟ ਵੀ ਕਰੇਪ ਦੇ ਉੱਪਰ ਹੋਣਗੇ, ਪਿਓਰ ਚਿਨੌਨ ਦੁਪੱਟੇ ਦੇ ਨਾਲ ਹੋਣਗੇ, ਜਿਨ੍ਹਾਂ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ, ਡਿਜ਼ਾਈਨਰ ਪੀਸ ਹੋਏਗਾ, ਹੈਂਡ ਵਰਕ ਪੀਸ ਰਹਿਣ ਵਾਲੇ ਹੈਗੇ। ਪ੍ਰਾਈਸ ਹੋਏਗਾ ਸਿਰਫ 2799 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਜਿਹੜੇ ਹੈਗੇ ਮਿਲ ਜਾਣਗੇ। ਔਰ ਪਹਿਲਾਂ ਇਹਨਾਂ ਦਾ ਲਾਸਟ ਸੀਜ਼ਨ ਦੇ ਵਿੱਚ ਇਹਨਾਂ ਦਾ ਪ੍ਰਾਈਸ ਕਾਫੀ ਅਪ ਸੀਗਾ, ਬਟ ਹੁਣ ਇਹ ਸੇਲ ਦੇ ਉੱਪਰ ਲਗਾ ਦਿੱਤੇ ਗਏ ਹੈਗੇ। ਇਹਨਾਂ ਦਾ ਪ੍ਰਾਈਸ ਹੈਗਾ ਸਿਰਫ 2799, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲੇ ਹੋਣਗੇ ਜਿਹੜੇ ਕਰੇਪ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਹੈਗਾ ਤਿੱਲੇ ਦਾ ਕੰਮ ਕੀਤਾ ਗਿਆ ਹੈਗਾ। ਇਹ ਵਾਲੇ ਸੂਟ ਹੋਣਗੇ ਵਿਸਕੋਸ ਔਰਗੈਂਜ਼ਾ ਦੇ ਉੱਪਰ ਰਹਿਣ ਵਾਲੇ ਹੈਗੇ, ਡਿਜ਼ਾਈਨਰ ਜਿਹਾ ਪੀਸ ਹੋਏਗਾ, ਬਹੁਤ ਹੀ ਸੋਬਰ ਲੁੱਕ ਆਉਂਦੀ ਹੈ। ਇਹ ਵਾਲਾ ਕਰੇਪ ਦੇ ਉੱਪਰ ਰੈਡੀ ਕੀਤਾ ਗਿਆ, ਥ੍ਰੈਡ ਵਰਕ ਦਾ ਟਾਈ ਐਂਡ ਡਾਈ ਦੁਪੱਟੇ ਦੇ ਨਾਲ ਹੋਏਗਾ ਪੀਸ। ਇਹ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਣਗੇ, ਮਸਲੀਨ ਬਾਟਮ ਦੇ ਨਾਲ ਤੇ ਮਸਲੀਨ ਦੁਪੱਟੇ ਦੇ ਨਾਲ ਤੁਹਾਨੂੰ।